ਸਵਾਗਤ ਹੈ ਜੀ ਆਪਣੇ YouTube channel ਤੇ sran dairy farm ਤੇ। ਅੱਜ ਦੀ ਵੀਡੀਓ ਵਿੱਚ ਪਿੰਡ ਕੋਠਾ ਗੁਰੂ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਬਾਈ ਦੇ ਘਰੋਂ ਆਪਾਂ ਪਹਿਲੀ ਵਾਰ ਵੀਡੀਓ ਬਣਾ ਚੁੱਕੇ, ਪਹਿਲੀ ਵਾਰ ਵੀਡੀਓ ਬਣਾਉਂਦੇ ਆ ਜੀ ਆਪਾਂ। ਤੇ ਬਾਈ ਆਪਣੇ ਪਿੰਡ ਦਾ ਹੀ ਆ, ਮੰਨ ਕੇ ਲਓ ਕਾਫੀ ਟਾਈਮ ਦਾ ਕੰਮ ਕਰਦਾ ਬਾਈ ਵਪਾਰ ਲਾਈਨ 'ਚ। ਤੇ ਬਾਈ ਕੋਲ ਹਰ ਵਕਤ ਮੰਨ ਕੇ ਦੋ ਤਿੰਨ ਨਗ ਹੁੰਦੀ ਆ ਵਿਕਾਊ। ਜੇ ਕਿਸੇ ਨੇ ਵੀਡੀਓ ਬਣਾਉਣੀ ਹੁੰਦੀ ਉਹ ਆਪਣੇ ਨਾਲ ਸੰਪਰਕ ਕਰ ਲਿਆ ਕਰੋ ਜੀ। ਆਪਣਾ ਮੋਬਾਈਲ ਨੰਬਰ ਹੈਗਾ 8437162244। ਬਾਈ ਕੋਲੇ ਦੋ ਤਾਂ ਝੋਟੇ ਆ ਜੀ, ਇੱਕ ਨੀਲੀ ਰਾਵੀ 'ਚ ਪੈਂਦਾ, ਇੱਕ ਮੋਹਰਾ ਨਸਲ 'ਚ ਪੈਂਦਾ। ਬਾਕੀ ਆਪਾਂ ਬਣਦੀ ਡਿਟੇਲ ਆਪਾਂ ਬਾਈ ਤੋਂ ਪੁੱਛਾਂਗੇ। ਇੱਕ ਬਾਈ ਕੋਲੇ ਜੀ ਉਹ ਸਾਹਮਣੇ ਬੈੜ ਦਿਖਦੀ ਤੁਹਾਨੂੰ, ਉਹ ਤੋਕੜ ਬੈੜ ਆ ਬਾਈ ਕੋਲੇ, ਉਹਦੇ ਪੁੱਛਾਂਗੇ ਕਿੰਨਾ ਦੁੱਧ ਬਾਅਦ ਆ ਤੇ ਬਾਕੀ ਸਾਰਾ ਆਪਾਂ ਜਾਣਕਾਰੀ ਬਾਈ ਤੋਂ ਲਵਾਂਗੇ। ਜੇ ਕਿਸੇ ਨੇ ਵੀਰ ਦੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਸਬਸਕ੍ਰਾਈਬ ਕਰ ਲੈਣਾ। ਬਾਕੀ ਅੱਗੇ ਵੀਡੀਓ ਨੂੰ ਸ਼ੇਅਰ ਕਰਦਾ ਕਰੋ ਜੀ। ਬਾਈ ਆਓ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਆਪਣੇ ਕੋਲ ਤਿੰਨ ਨਗ ਅੱਜ ਕਾ?
ਤਿੰਨ ਨਗ ਆ ਜੀ, ਤਿੰਨ, ਹਾਂਜੀ।
ਹਾਂ, ਆਪਾਂ ਤੇਰੇ ਘਰੋਂ ਪਹਿਲੀ ਵਾਰ ਵੀਡੀਓ ਬਣਾ ਚੁੱਕੇ ਆ।
ਪਹਿਲੀ ਵਾਰ, ਪਹਿਲੀ ਵਾਰ।
ਹਾਂਜੀ, ਤੇ ਅੱਗੇ ਵੀ ਆਪਣੇ ਕੋਲ ਕਾਫੀ ਮਾਲ ਹੁੰਦਾ?
ਹਾਂ ਹਾਂ, ਮਾਲੀ ਦਾ ਮਾਲ ਤਾਂ ਬਹੁਤ ਹੁੰਦਾ ਅੱਗੇ ਵੀ।
ਹਾਂ, ਮੰਨ ਕੇ ਚੱਲੋ ਕਈ ਵਾਰ ਵੀਰ ਭਾਈ ਆਵੇ ਤੇ ਆਪਣੇ ਕੋਲ ਹੁੰਦਾ ਹਰ ਮੌਜੂਦ?
ਹਾਂ, ਮਾਲ ਹੁੰਦਾ ਜੀ, ਹਾਂ, ਸਾਰੇ ਭਾਈ ਹੁੰਦੇ ਆਪਣੇ।
ਠੀਕ ਹੈ ਜੀ। ਤੇ ਆਪਣੇ ਕੋਲ ਜੀ ਆਹ ਦੋ ਝੋਟੇ ਆ ਜੀ?
ਹਾਂਜੀ, ਦੋ ਝੋਟੇ ਆ, ਇੱਕ ਵਹਿੜ ਆ ਤੋਕੜ ਜੀ।
ਇੱਕ ਤੋਕੜ ਵਹਿੜ ਆ ਉਹ। ਤੇ ਜਿਹੜਾ ਆਪਣੇ ਕੋਲ ਆਹ ਨੀਲੀ ਰਾਵੀ ਦੇ ਝੋਟਾ ਜੀ, ਕਿੰਨੀ ਕੁ ਉਮਰ ਆ ਇਹਦੀ?
ਇਹ ਹੈਗਾ 2.5 ਸਾਲ ਦਾ, ਦੋ ਦੰਦ ਸਿੱਟੇ ਆ ਜੀ ਇਹਨੇ ਜੀ।
ਅੱਛਾ, ਦੋ ਦੰਦ ਸਿੱਟੇ ਆ।
ਹਾਂ, ਦੋ।
2.5 ਸਾਲ ਦਾ ਇਹ?
2.5 ਸਾਲ ਦਾ, ਮਈਆਂ ਤੇ ਲੱਗਿਆ ਵਾ ਹੈਗਾ ਗਾ।
ਅੱਛਾ, ਕ੍ਰਾਸ ਕਰਿਆ ਮਈਆਂ?
ਹਾਂ, ਕਰਦਾ, ਇੱਕ ਦੋ ਕ੍ਰਾਸ ਛੱਡਿਆ ਹੀ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਤੋਰਿਓ ਵੀਰੇ ਮਾੜਾ ਜਿਹਾ, ਚੈੱਕ ਕਰ ਲਈ। ਕਿੰਨੀ ਉਮਰ ਆ ਵੀਰੇ ਇਹਦੀ?
ਬਸ 3 ਸਾਲ ਦਾ, 2.5 ਦਾ ਮੰਨ ਲਾ ਜੀ, ਦੋ ਦੰਦ ਸਿੱਟੇ ਹੀ ਆ ਜੀ।
ਠੀਕ ਹੈ ਜੀ।
ਹਾਂਜੀ।
2.5-3 ਸਾਲ ਦਾ ਬਾਈ ਕਹਿੰਦਾ ਝੋਟਾ ਜੀ, ਵੇਖੋ।
ਪਿਓਰ ਦੋਂਦਾ ਜਮਾ ਜੀ।
ਹਾਂਜੀ, ਚੈੱਕ ਕਰ ਲਓ ਜੀ।
ਸਿੱਟੇ ਹੀ ਆ ਜੀ।
ਕੱਦ ਕਾਠ ਵਜਨ ਵੀ ਪੂਰਾ ਜੀ, ਫੁੱਲ ਆ ਵਜਨ ਵੱਲੋਂ ਵੀ। ਤੇ ਨੀਲੀ ਰਾਵੀ ਚ ਪੈਂਦਾ ਜੀ ਪੂਰਾ। ਚਿੱਟੇ ਪੈਰ ਆ ਜੀ, ਪੂਛ ਵੀ ਚਿੱਟੀ ਆ। ਚੈੱਕ ਕਰੋ ਜੀ ਤੁਸੀਂ। ਚੈੱਕ ਕਰ ਲਓ ਜੀ। ਤੇ ਵੀਰੇ ਕੀ ਮੁੱਲ ਆ ਇਹਦਾ?
ਮਾਰਦਾ ਮੂਰਦਾ ਨਹੀਂ, ਪੂਰਾ ਠੰਡਾ ਜੀ।
ਠੀਕ ਹੈ ਜੀ। ਫੇਸ ਫੂਸ ਵੀ ਬਹੁਤ ਪਿਆਰਾ ਜੀ। ਤੇ ਮੰਨ ਕੇ ਸਿੰਗ ਵੀ ਨਾਲ ਦੀ ਨਾਲ ਮੋੜੇ ਵੇ ਆ। ਚੈੱਕ ਕਰੋ ਜੀ। ਤੇ ਕੀ ਰੇਟ ਆ ਜੀ ਇਹਦਾ?
ਇਹ 65,000 ਦਾ ਦੇਣਾ ਜੀ ਬਸ, 60 ਤੋਂ ਥੱਲੇ ਦਾ ਫੋਨ ਨਾ ਲਾਵੇ ਕੋਈ।
ਅੱਛਾ, 60 ਤੋਂ ਥੱਲੇ ਫੋਨ ਨਾ ਲਾਵੇ।
60 ਦੇ ਥੱਲੇ ਫੋਨ ਨਾ ਲਾਵੇ, 65 ਦਾ ਦੇਣਾ ਬਸ, 65 ਚੋਂ 1000 1500 ਮਾਨ ਹੋਊਗਾ ਜੀ।
ਠੀਕ ਹੈ ਜੀ। ਬਾਈ ਕਹਿੰਦਾ ਜੀ 60 ਤੋਂ ਅੰਦਰ ਵਾਲਾ ਬਾਈ ਕਹਿੰਦਾ ਫੋਨ ਨਾ ਲਾਵੇ। ਤੇ ਮੰਨ ਕੇ 65,000 ਦਾ ਆਪਾਂ ਦੇਣਾ, ਵਿੱਚੋਂ ਮਾਣ ਤਾਣ ਫੇਰ ਵੀ ਬਾਈ ਕਹਿੰਦਾ ਆਪਾਂ ਕਰ ਦਾਂਗੇ, ਐ ਨਹੀਂ ਕੋਈ ਗੱਲ।
ਬਾਹਲਾ ਨਹੀਂ, 1000 1500 ਵਾਲਾ ਕੰਮ ਹੀ ਹੈ ਬਸ।
ਠੀਕ ਹੈ ਜੀ। ਤੇ ਇੱਕ ਦੂਜਾ ਜੀ।
ਇਹ ਪਿਓਰ ਮੋਹਰਾ ਜੀ, ਥੱਲੇ ਪੂਛ ਵੀ ਕਾਲੀ ਹੈ ਜੀ।
ਬਾਈ ਕਹਿੰਦਾ ਆਹ ਪਿਓਰ ਮੋਹਰਾ ਨਸਲ ਦਾ, ਤੇ ਇਹ ਕਿੰਨੇ ਚਿਰ ਦਾ ਜੀ?
ਇਹ ਵੀ ਦੋਂਦਾ ਹੀ, ਇਹ ਵੀ 2.5 ਸਾਲ ਦੇ ਦੋਂਦੇ ਸਿੱਟੇ ਹੀ ਹੈ ਨਹੀਂ ਵੀ ਜੀ।
ਠੀਕ ਹੈ ਜੀ। ਇਹ ਬਾਈ ਕਹਿੰਦਾ ਦੋ ਦੰਦ ਦੇ ਸਿੱਟੀ ਆ ਦੰਦ।
ਹਾਂਜੀ।
ਤੇ ਬਾਕੀ ਜਿਹੜੇ ਵੀਰ ਨੇ ਖਰੀਦਣਾ ਹੋਵੇ ਉਹ ਚੈੱਕ ਕਰ ਲਿਆ ਆਪਦਾ। ਤੇ ਇਹਦਾ ਮਾੜਾ ਫੇਸ ਜਿਹਾ ਕਰੀ।
ਮੰਗਾਂ ਤੇ ਲੱਗ ਗਿਆ ਉਹ ਛੱਡਿਆ ਨਹੀਂ ਮੰਗਾਂ ਤੇ ਜੀ, ਮੰਗਾਂ ਤੇ ਲੱਗਦਾ ਛੱਡਿਆ ਨਹੀਂ ਜੀ।
ਛੱਡਿਆ ਨਹੀਂ ਅਜੇ।
ਹਾਂਜੀ।
ਇਹ ਬਾਈ ਕਹਿੰਦਾ ਇਹ ਲੱਗਦਾ ਤਾਂ ਹੈਗਾ ਮਈਆਂ ਦਾ, ਪਰ ਛੱਡਿਆ ਨਹੀਂ ਜੀ ਇਹ।
ਥੱਲੇ ਪੂਛ ਵੀ ਕਾਲੀ ਹੈ ਜੀ।
ਹਾਂ, ਆ ਫੇਸ ਫੂਸ ਵੇਖੋ ਜੀ।
ਇਹ ਆਪਾਂ ਇਹ ਪਿੰਡ ਚੋਂ ਹੀ ਲਿਆ, ਬਹੁਤ ਨਸਲ ਦਾ ਇਹ।
ਹਾਂਜੀ। ਤੇ ਕੋਈ ਇਹਦਾ ਸੀਮਨ ਰਿਕਾਰਡ ਦਾ ਹੈਗਾ ਕੋਈ?
ਇਹਦਾ ਹੈਗਾ ਮੰਨ ਲਾ 10 ਆ ਤੇ 2699 ਦਾ ਜੀ ਇਹ।
10 26 99 ਦਾ।
ਹਾਂਜੀ ਹਾਂਜੀ, ਇਹ ਪਿੰਡ ਚੋਂ ਹੀ ਲਿਆ ਆਪਾਂ ਦੋਨੇ, ਆਪਣਾ ਵਪਾਰ ਦਾ ਕੰਮ ਆ।
ਬਾਈ ਕਹਿੰਦਾ, ਹਾਂਜੀ ਹਾਂਜੀ, ਬਾਈ ਕਹਿੰਦਾ ਪਿੰਡ 'ਚ ਹੀ ਲੈਤਾ, ਬਾਈ ਕੋਲ ਸੀਮਨ ਰਿਕਾਰਡ ਦਾ ਹੀ ਹੈਗਾ 10 26 99 ਦਾ।
ਹਾਂਜੀ।
ਚੈੱਕ ਕਰ ਲਓ ਜੀ ਤੁਸੀਂ ਮੋਹਰਾਂ ਨਾਲ ਦਾ।
ਤੋਰਾਂ ਨੂੰ
ਤੋਰੋ ਜੀ। ਕੱਦ ਕਾਠ ਵੀ ਜੀ ਫੁੱਲ ਆ ਜੀ, ਕੋਈ ਐ ਨਹੀਂ ਛੋਟਾ ਨਹੀਂ ਕੋਈ। ਚੈੱਕ ਕਰੋ ਜੀ, ਪੂਰਾ ਵਜਣ ਵਾਲਾ ਜੀ। ਤੇ ਜੇ ਮੰਨ ਕੇ ਲਓ ਹੋਰ ਵੀ ਇਹਨੂੰ ਖੁਰਾਕ ਪੈ ਗਈ ਜੀ।
ਥੱਲੇ ਜਮਾ ਪੂਛ ਵੀ ਜੈਡ ਬਲੈਕ ਵਾਲੀ ਜਮਾ ਜੀ।
ਹਾਂ, ਕਿਸੇ ਵੀ ਰੰਗ 'ਚ ਚਿੱਟਾਪਣ ਹੈ ਨਹੀਂ ਜੀ, ਸਾਰਾ ਜੈਡ ਬਲੈਕ ਆ ਜੀ, ਮੋਹਰਾ ਨਸਲ ਦਾ, ਪੂਰਾ ਪਿੱਠ ਪੁੜੇ ਵੀ ਚੰਗਾ ਜੀ। ਤੇ ਵੀਰ ਜੀ ਇਹਦਾ ਮੁੱਲ?
ਇਹ 50 ਤੋਂ ਥੱਲੇ ਵਾਲਾ ਫੋਨ ਨਾ ਲਾਵੇ, 55 ਦਾ ਦੇਣਾ ਬਸ ਆਪਾਂ।
ਬਾਈ ਕਹਿੰਦਾ ਇਹ 55 ਦੇ ਦਾਂਗੇ। ਮੰਨ ਕੇ ਲਓ ਮਾਣ ਤਾਨ ਤਾਂ ਜੀ ਹੋ ਹੀ ਜਾਂਦਾ। ਮੰਨ ਕੇ ਬਾਈ ਕਹਿੰਦਾ ਕੋਈ ਸੌਦੇਬਾਜ਼ੀ ਵਾਲੀ ਕੰਮ ਨਹੀਂ, ਗੱਲ ਨਹੀਂ ਆਪਣੀ।
ਮੈਂ 50 ਤੋਂ ਥੱਲੇ ਵਾਲਾ ਫੋਨ ਨਾ ਲਾਵੇ ਆਪਾਂ ਨੂੰ।
ਹਾਂ, 50 ਤੋਂ ਥੱਲੇ ਵਾਲਾ ਫੋਨ ਨਾ ਲਾਵੇ ਬਾਈ ਕਹਿੰਦਾ, ਤੇ 50 ਤੋਂ ਉੱਪਰ ਉੱਪਰ ਹੀ ਦੇਣਾ ਇਹ। ਤੇ ਇਹਦਾ ਮੁੱਲ ਜੀ 55 ਹੀ ਆ,
ਇਹਦਾ 55,000 ਰੁਪਏ। ਹਾਂ, 1500 2000 1500 ਮਾਨ ਹੋ ਜੂ ਬਸ।
ਵਿੱਚੋਂ ਮਾਣ ਤਾਨ ਹੋ ਜੂਗਾ ਜੀ।
ਹਾਂਜੀ।
ਚੈੱਕ ਕਰ ਲਓ ਜੀ, ਫੇਸਬੁੱਕ ਵੀ ਬਹੁਤ ਪਿਆਰਾ ਜੀ, ਵੇਖੋ। ਇਹਦੇ ਵੀ ਨਾਲ ਹੀ ਬਾਈ ਕੋਲ ਦੋ ਝੋਟੇ ਆ ਤੇ ਇੱਕ 3 ਨੰਬਰ ਤੇ ਜੀ
ਇਹ ਗਾਂ ਜੀ ਤੋਕੜ ਆ ਗਈ ਜੀ ਆਪਣੇ ਕੋਲੇ।
ਤੋਕੜਾ ਜੀ। ਕਿੰਨਵਾਂ ਸੂਆ ਇਹ?
ਇਹ ਸੂਆ ਹੋਊਗੀ ਦੂਜਾ ਤੀਜਾ ਜੀ, ਆਪਾਂ ਤਾਂ ਲਈ ਆ।
ਠੀਕ ਹੈ ਜੀ। ਬਾਈ ਕਹਿੰਦਾ
ਦੁੱਧ ਹੈਗਾ 7 ਕਿਲੋ ਥੱਲੇ ਜਮਾ ਨੈਟ ਜੀ।
ਅੱਛਾ, ਬਾਕੀ ਵੀਡੀਓ ਬਣਾਉਣ ਦਾ ਟਾਈਮ ਮੰਨ ਕੇ ਲਓ 10:30 ਵਜੇ ਦਾ ਟਾਈਮ ਆ, ਉਸ ਹਿਸਾਬ ਨਾਲ ਜੱਜਮੈਂਟ ਲਾ ਲਓ ਜੀ।
ਹਾਂਜੀ। ਹਾਂ ਹਾਂ
ਬਾਕੀ ਸ਼ਾਮ ਨੂੰ ਤਾਂ ਹਵਾਨਾ ਹੋਰ ਵੀ ਭਰਿਆ ਹੋਣਾ ਸੀਗਾ, ਕਿਉਂਕਿ ਬਾਈ ਕਹਿੰਦਾ ਚੋਈ ਵੀ ਹੁਣ ਤਾਂ 2-3 ਘੰਟੇ ਹੋਏ ਹੋਣੇ ਚੋਈ ਨੂੰ।
ਹਾਂ ਹਾਂ।
ਤੇ ਬਣੀ ਬੁਣੀ ਹੈਗੀ ਵੀਰੇ ਇਹ?
ਨਹੀਂ, ਆਪਾਂ ਤਾਂ ਖਾਲੀ ਕਹਿ ਕੇ ਦੇਵਾਂਗੇ, ਕਹਿ ਦਿੰਦਾ ਅਗਲਾ ਬਣੀ ਵੀ, ਆਪਾਂ ਤਾਂ ਖਾਲੀ ਕਹਿ ਕੇ ਦੇਵਾਂਗੇ ਜੀ। ਉਹ ਤਾਂ ਦੱਸਦੇ 20-25 ਦਿਨ ਹੋ ਗਏ, ਆਪਾਂ ਤਾਂ ਖਾਲੀ ਕਹਿ ਕੇ ਵੇਚਾਂਗੇ।
ਨਹੀਂ ਠੀਕ ਆ, ਹਾਂ ਹਾਂ, ਬਾਈ ਕਹਿੰਦਾ ਆਪਾਂ ਖਾਲੀ ਕਹਿ ਕੇ ਦੇਣੀ ਆ। ਤੇ ਚਵਾਈ ਚੁਵਾਈ ਥਣ ਤੁਹਾਨੂੰ ਡਨ ਆ ਜੀ?
ਸਾਰੇ ਕਹਿੰਦੇ ਓਕੇ ਜਮਾ ਜੀ।
ਠੀਕ ਹੈ ਜੀ। ਤੋਰ।
ਕੋਈ ਐ ਨਹੀਂ ਚੋਣ ਵੇਲੇ ਤਾਂ ਦੋ ਬੰਦੇ ਭਾਲੂ, ਬਸ ਇੱਕ ਬੰਦੇ ਚਾਰ ਮੁੱਠੀ ਹੱਟ ਕੇ ਤੇ ਬੰਦਾ ਆਰਾਮ ਨਾਲ ਚੋਲੇ ਚੀਜ਼ ਠੰਡੀ।
ਆ ਚੈੱਕ ਕਰੋ ਜੀ, ਥਣ ਥੁਣ ਹਵਾਨਾ ਚੈੱਕ ਕਰ ਲਓ ਜੀ, ਪਹਿਲਾਂ ਤੁਹਾਨੂੰ ਦਿਖਾ ਦਿੰਦਾ।
ਕੋਈ ਚਾਟ ਪਾ ਕੇ ਮੂਹਰੇ ਖੜਨ ਦੀ ਲੋੜ ਨਹੀਂ ਭੂਰਾ ਵੀ।
ਹਾਂਜੀ ਹਾਂਜੀ, ਇਹ ਤਾਂ ਹੈਗਾ। ਹਾਂ ਤੋਰੋ ਜੀ। ਪਿੱਠ ਪੂੜਾ ਚੰਗੀ ਆ ਜੀ, ਚੈੱਕ ਕਰੋ ਜੀ। ਬਾਕੀ ਬਹਿ ਡੰਗ ਆ ਜੀ, ਕੋਈ ਆਇਆ ਨਹੀਂ। ਮੋੜ ਲਓ ਜੀ। ਵੀਡੀਓ ਬਣਾਉਣ ਦਾ ਟਾਈਮ ਜੀ ਫਿਰ ਤੁਹਾਨੂੰ 10 ਕੁ ਵਜੇ ਦਾ ਟਾਈਮ ਆ, ਕਿਉਂਕਿ ਉਸ ਹਿਸਾਬ ਨਾਲ ਜੱਜਮੈਂਟ ਲਾ ਲਓ। ਥਣ ਹਵਾਨਾ ਵੀ ਚੰਗਾ।
ਦੁੱਧ 7 ਲੀਟਰ ਆ ਜੀ?
7 ਕਿਲੋ, 7 ਕਿਲੋ, ਹਾਂਜੀ।
ਠੀਕ ਹੈ ਜੀ। ਤੇ ਇਹਦਾ ਰੇਟ ਜੀ?
ਇਹ 17,000 ਦੀ ਹਾਂ ਨਾ ਹੀ ਆ ਬਸ।
17,000 ਦੀ?
ਹਾਂ।
ਬਾਈ ਕਹਿੰਦਾ 17,000 ਦੀ ਹਾਂ ਨਾ, ਵਿੱਚੋਂ ਫੇਰ ਵੀ ਕੋਈ ਗੱਲ ਨਹੀਂ, ਆਇਆ ਤਾਂ ਫਿਕਸ ਰੇਟ ਤਾਂ ਹੁੰਦਾ ਨਹੀਂ ਜੀ, ਫੇਰ ਮਾਣ ਤਾਨ ਤਾਂ ਹੋ ਹੀ ਜਾਊਗਾ। ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ।
84376।
ਹਾਂਜੀ।
30782।
84376।
30782।
30782। ਇਹ ਬਾਈ ਦਾ ਕਨੈਕਟ ਨੰਬਰ ਹੈ ਜੀ, ਸਕਰੀਨ ਤੇ ਚੱਲਦਾ। ਜਿਹੜੇ ਵੀ ਬਾਈ ਨੂੰ ਲੋੜ ਹੋਵੇ ਗਾਂ ਦੀ ਜਾਂ ਦੋ ਝੋਟੇ ਆ ਜੀ, ਇਹਨਾਂ ਦੇ ਬਾਈ ਨਾਲ ਜ਼ਰੂਰ ਸੰਪਰਕ ਕਰਿਓ। ਅੱਗੇ ਵੀਡੀਓ ਨੂੰ ਸ਼ੇਅਰ ਕਰਦਾ ਕਰੋ।
ਪਿੰਡ ਕੋਠਾ ਗੁਰੂ।
ਪਿੰਡ ਕੋਠਾ ਗੁਰੂ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਧੰਨਵਾਦ ਜੀ।